ਪੰਜਾਬ ਸਟੇਟ ਜਿਹੜੀ ਆ ਉਹ ਪੁਲਿਸ ਤਬਦੀਲ ਹੋ ਗਈ ਆ। ਇੱਕ ਬੰਦਾ ਜਿਹੜਾ ਐਡੇ ਵੱਡੇ ਰੈਂਕ ਤੇ ਆ, ਜੇ ਉਹਨੂੰ ਸ਼ਰੇਆਮ ਛੱਲੀਆਂ ਵਾਂਗ ਕੁੱਟਿਆ ਜਾ ਸਕਦਾ ਆ ਔਰ ਕੁੱਟ ਕੇ ਸਾਰੀ ਗੱਲ ਤੇ ਮਿੱਟੀ ਪਾਈ ਜਾ ਸਕਦੀ ਆ, ਤੇ ਕਿਸੇ ਮਾਤੜ ਤੋਂ ਮਾਤੜ ਬੰਦੇ ਦਾ ਇੱਥੇ ਕੋਈ ਜਿਉਣਾ ਨਹੀਂ ਹੈ। ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹਨੇ ਸਾਰੀਆਂ ਪਾਵਰਾਂ ਪੁਲਿਸ ਨੂੰ ਦੇਤੀਆਂ ਆ। ਦੀਪ ਦੀ ਗੱਲ ਅੱਖਰ ਅੱਖਰ ਸੱਚ ਹੋ ਗਈ ਆ ਜਿਹੜੀ ਉਹਨੇ ਕਹੀ ਸੀ ਇਹਦੇ ਪ੍ਰਤੀ ਕਿ ਆਰਡਰ ਉਹਨਾਂ ਦਾ ਹੋਊਗਾ, ਡੰਡੇ ਸਾਡੇ ਬੰਦਿਆਂ ਦੇ ਹੱਥ 'ਚ ਹੋਣਗੇ ਤੇ ਸਾਡੇ ਬੰਦਿਆਂ ਨੂੰ ਕੁੱਟਣਗੇ। ਮੇਰੇ ਸਾਹਮਣੇ ਆਰਮਡ ਫੋਰਸ ਦੇ ਇੱਕ ਬੰਦੇ ਨੇ ਭੈਣ ਦੀ ਗਾਲ ਕੱਢ ਕੇ ਕਿਹਾ ਕਿ ਤੁਸੀਂ ਗੰਦ ਪਾਇਆ ਦੱਲਿਓ, ਇੱਕ ਬਜ਼ੁਰਗ ਨੂੰ, ਬਿਲਕੁਲ ਬਜ਼ੁਰਗ ਨੂੰ, ਚਿੱਟੀ ਦਾੜੀ ਵਾਲੇ ਨੂੰ, ਸ਼ੰਭੂ ਦੇ ਵਿੱਚ। ਮੈਂ ਇਸ ਗੱਲ ਦਾ ਗਵਾਹ ਬਿਲਕੁਲ। ਪੁਲਿਸ ਨੇ ਧਮਕੀ ਦਿੱਤੀ ਆ ਕਿਸਾਨਾਂ ਦੇ ਲੀਡਰਾਂ ਨੂੰ ਕਿ ਜੇ ਤੁਸੀਂ ਕਿਸੇ ਪਾਸੇ ਹਿੱਲੇ ਤੇ ਅਸੀਂ ਵੀ ਤਿਆਰ ਹਾਂ। ਅਸੀਂ ਤਿਆਰ ਦਾ ਮਤਲਬ ਕੀ ਹੁੰਦਾ? ਕਿ ਅਸੀਂ ਤੁਹਾਨੂੰ ਕੁੱਟਾਂਗੇ, ਕੋਈ ਧਰਨਾ ਨਹੀਂ ਲਾਉਣਾ। ਫਿਰ ਲੋਕ ਜਾਣ ਕਿੱਥੇ? ਸੁਣਵਾਈ ਲੋਕਾਂ ਦੀ ਹੁੰਦੀ ਨਹੀਂ, ਧਰਨਾ ਲੋਕੀ ਲਾ ਨਹੀਂ ਸਕਦੇ, ਕਿੱਥੇ ਜਾਣ ਲੋਕ? ਲੋਕ ਭੇਡਾਂ ਬਣ ਜਾਣ, ਲੋਕ ਬੱਕਰੀਆਂ ਬਣ ਜਾਣ ਵੀ ਜਿੱਧਰ ਨੂੰ ਸ਼ਿਸ਼ਕਾਰ ਕੇ ਲੈ ਜਾਓ ਸੋ ਲੈ ਜਾਓ।
ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਕੁੱਟਮਾਰ ਦੇ ਮਸਲੇ ਦੇ ਵਿੱਚ ਅੱਜ ਵੱਡਾ ਇਕੱਠ ਪਟਿਆਲੇ ਵਿਖੇ ਹੋ ਰਿਹਾ। ਬਾਬਾ ਬਖਸ਼ੀਸ਼ ਹੋਰੀ ਪਹੁੰਚੇ ਨੇ, ਗੱਲਬਾਤ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਦੇਖਦੇ ਕਿਵੇਂ ਹੋ ਇਸ ਚੀਜ਼ ਨੂੰ, ਜਿਵੇਂ ਪੁਸ਼ਪਿੰਦਰ ਸਿੰਘ ਬਾਠ ਹੋਰਾਂ ਦਾ ਪਰਿਵਾਰ ਆ, ਉਹ ਇਸ ਚੀਜ਼ ਨੂੰ ਪੁਲਿਸ ਦੀ ਗੁੰਡਾਗਰਦੀ ਕਹਿ ਰਿਹਾ, ਵਰਦੀਧਾਰੀਆਂ ਦੀ ਗੁੰਡਾਗਰਦੀ ਕਹਿ ਰਿਹਾ?
ਮੈਂ ਇੱਥੇ ਮਤਲਬ ਇਸ ਗੱਲ ਲਈ ਨਹੀਂ ਆਇਆ ਕਿ ਇੱਕ ਕਰਨਲ ਨੂੰ ਮਾਰਿਆ ਆ। ਮੈਂ ਇੱਥੇ ਇਸ ਲਈ ਆਇਆ ਕਿ ਪੰਜਾਬ ਸਟੇਟ ਜਿਹੜੀ ਆ ਉਹ ਪੁਲਿਸ ਤਬਦੀਲ ਹੋ ਗਈ ਆ। ਉੱਥੇ ਇੱਕ ਬੰਦਾ ਜਿਹੜਾ ਐਡੇ ਵੱਡੇ ਰੈਂਕ ਤੇ ਆ, ਜੇ ਉਹਨੂੰ ਸ਼ਰੇਆਮ ਛੱਲੀਆਂ ਵਾਂਗ ਕੁੱਟਿਆ ਜਾ ਸਕਦਾ ਆ ਔਰ ਕੁੱਟ ਕੇ ਸਾਰੀ ਗੱਲ ਤੇ ਮਿੱਟੀ ਪਾਈ ਜਾ ਸਕਦੀ ਆ, ਤੇ ਕਿਸੇ ਮਾਤੜ ਤੋਂ ਮਾਤੜ ਬੰਦੇ ਦਾ ਇੱਥੇ ਕੋਈ ਜਿਉਣਾ ਨਹੀਂ ਹੈ। ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹਨੇ ਸਾਰੀਆਂ ਪਾਵਰਾਂ ਪੁਲਿਸ ਨੂੰ ਦੇਤੀਆਂ ਆ। ਪਿਛਲੇ ਦੋ ਮਹੀਨਿਆਂ ਦੇ ਵਿੱਚ ਜੋ ਇੱਥੇ ਵਾਪਰ ਰਿਹਾ ਆ, ਇੱਥੇ ਜਿੰਨੇ ਵੀ ਪਰਚੇ ਹੋਇਆ ਕਿ ਚੌਦਾਂ ਸੌ ਹੋ ਗਿਆ, ਤੇਰਾਂ ਸੌ ਹੋ ਗਿਆ, ਮੈਂ ਲੋਕਾਂ ਨਾਲ ਗੱਲਬਾਤ ਕੀਤੀ ਆ ਕਿ ਵਾਕਈ ਤੁਹਾਡੇ ਕੋਲੋਂ ਕੁਝ ਫੜਿਆ ਗਿਆ? ਲੋਕੀ ਆਪਣੇ ਪੁੱਤਾਂ ਦੀਆਂ ਸਹੁੰ ਚੁੱਕਦੇ ਨੇ ਵੀ ਹਾਂ, ਛੇ ਸਾਲ ਪਹਿਲਾਂ, ਦੋ ਸਾਲ ਪਹਿਲਾਂ ਇੱਕ ਪਰਚਾ ਹੋਇਆ ਸੀ ਸਾਡੇ ਤੇ, ਉਦੋਂ ਬਾਅਦ ਕੋਈ ਗੱਲ ਨਹੀਂ। ਉਹਨਾਂ ਲੋਕਾਂ ਦੇ ਘਰ ਢਾਏ ਆ ਜਿਹੜੇ ਅੱਤ ਦੇ ਗਰੀਬ ਨੇ, ਜਿਹੜੇ ਅੱਗੋਂ ਕੁਝ ਕਰ ਨਹੀਂ ਸਕਦੇ, ਜਿਹੜੇ ਜਾਂ ਜਿਹੜੇ ਬਿਲਕੁਲ ਹੀ ਰਿਟੇਲ ਥੱਲੇ ਆ ਜਾਂਦੇ ਆ। ਜਿਹੜੇ ਥੋਕ ਦੇ ਵਪਾਰੀ ਨੇ ਉਹ ਤਾਂ ਇਹਨਾਂ ਨੂੰ ਫੰਡ ਦਿੰਦੇ ਆ ਬਾਈ ਜੀ, ਉਹਨਾਂ ਵੱਲ ਨੂੰ ਕਿੱਥੋਂ ਹੋ ਜਾਣਗੇ? ਜੇ ਨਸ਼ਾ ਖਤਮ ਕਰਨਾ ਹੈ ਤੇ ਫਿਰ ਉਹਨਾਂ ਦੇ ਘਰ ਢਾਉਣ ਜਿਨ੍ਹਾਂ ਦੇ ਘਰ ਵਾਕਈ ਹੈਗੇ ਨੇ। ਇਹ ਤਾਂ ਗਰੀਬ ਨੇ, ਬਾਲਿਆਂ ਵਾਲੇ ਘਰ ਨੇ, ਜਿਹਨੇ ਘਰ ਤੇ ਛੱਤ ਅਜੇ ਤੱਕ ਬਾਲਿਆਂ ਵਾਲੀ ਆ, ਉਹ ਸਮਗਲਰ ਕਿੱਥੋਂ ਹੋਊਗਾ ਦੱਸੋ ਤੁਸੀਂ ਮੈਨੂੰ? ਉਹ ਤਾਂ ਗਰੀਬ ਨੇ, ਉਹਨਾਂ ਦੇ ਜਵਾਕ ਪੀਣ ਲੱਗ ਗਏ, ਉਹਨਾਂ ਦੀ ਕਿਸਮਤ ਮਾੜੀ, ਉਹਨਾਂ ਨੂੰ ਪੈ ਗਏ। ਤੇ ਆਹ ਜਿਹੜਾ ਇਹ ਨਮੂਨਾ, ਇਹ ਐਗਜ਼ਾਮਪਲ ਜਿਹੜੀ ਸੈੱਟ ਕੀਤੀ ਆ ਕਿ ਪੰਜਾਬ ਦੇ ਵਿੱਚ ਪੁਲਿਸ ਦਾ ਰਾਜ ਆ, ਇੱਥੇ ਦੂਜੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ, ਚਾਹੇ ਜੋ ਮਰਜ਼ੀ, ਆਮ ਬੰਦੇ ਦਾ ਤੇ ਕੋਈ ਜਿਉਣਾ ਹੀ ਨਹੀਂ ਹੈ ਇੱਥੇ। ਕਿ ਇੱਕ ਆਰਮੀ ਦੇ ਕਰਨਲ ਨੂੰ, ਉਹਦੇ ਬੱਚੇ ਨੂੰ ਰਾਤ ਨੂੰ ਬਾਰਾਂ ਵਜੇ ਕੁੱਟਿਆ ਜਾ ਸਕਦਾ। ਪਰ ਮੈਂ ਇੱਥੇ ਆਰਮੀ ਕਰਕੇ ਨਹੀਂ ਆਇਆ, ਮੈਂ ਇੱਥੇ ਇਸ ਲਈ ਆਇਆ ਕਿ ਮੈਂ ਲੋਕਾਂ ਨੂੰ ਦੱਸ ਸਕਾਂ ਕਿ ਪੰਜਾਬ ਜਿਹੜੀ ਉਹ ਪੁਲਿਸ ਸਟੇਟ 'ਚ ਤਬਦੀਲ ਹੋ ਗਈ ਹੈ। ਲੋਕੋ ਜਾਗ ਜਾਓ, ਚੰਗੇ ਰਹਿ ਜਾਓਗੇ, ਨਹੀਂ ਤੇ ਤੁਹਾਨੂੰ ਸ਼ਰੇਆਮ ਇਹ ਕੁੱਟਣਗੇ। ਪੁਲਿਸ ਨੇ ਧਮਕੀ ਦਿੱਤੀ ਆ ਕਿਸਾਨਾਂ ਦੇ ਲੀਡਰਾਂ ਨੂੰ ਕਿ ਜੇ ਤੁਸੀਂ ਕਿਸੇ ਪਾਸੇ ਹਿੱਲੇ ਤੇ ਅਸੀਂ ਵੀ ਤਿਆਰ ਹਾਂ। ਅਸੀਂ ਤਿਆਰ ਦਾ ਮਤਲਬ ਕੀ ਹੁੰਦਾ? ਕਿ ਅਸੀਂ ਤੁਹਾਨੂੰ ਕੁੱਟਾਂਗੇ, ਕੋਈ ਧਰਨਾ ਨਹੀਂ ਲਾਉਣਾ। ਫਿਰ ਲੋਕ ਜਾਣ ਕਿੱਥੇ? ਸੁਣਵਾਈ ਲੋਕਾਂ ਦੀ ਹੁੰਦੀ ਨਹੀਂ, ਧਰਨਾ ਲੋਕੀ ਲਾ ਨਹੀਂ ਸਕਦੇ, ਕਿੱਥੇ ਜਾਣ ਲੋਕ? ਲੋਕ ਭੇਡਾਂ ਬਣ ਜਾਣ, ਲੋਕ ਬੱਕਰੀਆਂ ਬਣ ਜਾਣ ਵੀ ਜਿੱਧਰ ਨੂੰ ਛਿਸ਼ਕਾਰ ਕੇ ਲੈ ਜਾਓ ਸੋ ਲੈ ਜਾਓ। ਸੋ ਇਹ ਪੰਜਾਬ ਆ, ਇਸ ਪੰਜਾਬ ਦੀ ਧਰਤੀ ਦੇ ਉੱਤੇ ਕਲਗੀਧਰ ਪਾਤਸ਼ਾਹ ਨੇ ਇੱਕ ਪੰਥ ਸਾਜਿਆ ਸੀਗਾ, ਇੱਥੇ ਖਾਲਸਾ ਪ੍ਰਗਟ ਹੋਇਆ ਆ। ਇਸ ਧਰਤੀ ਦੇ ਉੱਤੇ ਨਿਆਂ ਜਿਹੜਾ ਆ ਉਹ ਬਰਦਾਸ਼ਤ ਨਹੀਂ, ਅਨਿਆਂ ਦੇ ਖਿਲਾਫ ਇੱਥੇ ਲੋਕਾਂ ਨੇ ਉੱਠਣਾ ਹੀ ਉੱਠਣਾ ਆ। ਇਹ ਚੰਗਿਆੜੀ ਜਿਹੜੀ ਆ ਗੁਰੂ ਸਾਹਿਬ ਨੇ ਲਾਈ। ਔਰ ਮੈਂ ਤੁਹਾਨੂੰ ਅੱਜ ਇਹ ਗੱਲ ਦੱਸਾਂ, ਕੱਲ ਪਰਸੋਂ ਸਾਡੇ ਮਨ ਨੂੰ ਇੱਕ ਠੰਡਕ ਵੀ ਪੁੱਜੀ ਆ ਤੇ ਅਸੀਂ ਕਿਤੇ ਨਾ ਕਿਤੇ ਉਹਨੂੰ ਯਾਦ ਕਰਕੇ ਰੋਏ ਵੀ ਆ ਕਿ ਦੀਪ ਦੀ ਗੱਲ ਅੱਖਰ ਅੱਖਰ ਸੱਚ ਹੋ ਗਈ ਆ ਜਿਹੜੀ ਉਹਨੇ ਕਹੀ ਸੀ ਇਹਦੇ ਪ੍ਰਤੀ ਕਿ ਆਰਡਰ ਉਹਨਾਂ ਦਾ ਹੋਊਗਾ, ਡੰਡੇ ਸਾਡੇ ਬੰਦਿਆਂ ਦੇ ਹੱਥ 'ਚ ਹੋਣਗੇ ਤੇ ਸਾਡੇ ਬੰਦਿਆਂ ਨੂੰ ਕੁੱਟਣਗੇ। ਕੱਲ ਪਰਸੋਂ ਉਹ ਗੱਲ ਵਾਪਰੀ, ਸਾਡੇ ਮੁੰਡੇ ਆਪਣੇ ਚਾਚੇ ਤਾਇਆਂ ਨੂੰ ਕੁੱਟਦੇ ਤੇ ਉਹਨਾਂ ਦੀਆਂ ਜਿਹੜੀਆਂ ਪੱਗਾਂ ਸੀ। ਮੇਰੇ ਸਾਹਮਣੇ ਮੇਰੇ ਸਾਹਮਣੇ ਆਰਮਡ ਫੋਰਸ ਦੇ ਇੱਕ ਬੰਦੇ ਨੇ ਭੈਣ ਦੀ ਗਾਲ ਕੱਢ ਕੇ ਕਿਹਾ ਕਿ ਤੁਸੀਂ ਗੰਦ ਪਾਇਆ ਦੱਲਿਓ, ਇੱਕ ਬਜ਼ੁਰਗ ਨੂੰ, ਬਿਲਕੁਲ ਬਜ਼ੁਰਗ ਨੂੰ, ਚਿੱਟੀ ਦਾੜੀ ਵਾਲੇ ਨੂੰ, ਸ਼ੰਭੂ ਦੇ ਵਿੱਚ। ਮੈਂ ਇਸ ਗੱਲ ਦਾ ਗਵਾਹ ਬਿਲਕੁਲ। ਆਹ ਕੋਈ ਸਾਡੇ ਨਾਲ ਹੋਇਆ ਤੇ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ, ਲੋਕੋ ਜਾਗ ਜਾਓ, ਚੰਗੇ ਰਹਿ ਜਾਓਗੇ, ਭਾਵੇਂ ਕੁੱਟਾਂ ਖਾਓ, ਜੋ ਮਰਜ਼ੀ ਕਰੋ, ਪਰ ਤੁਹਾਨੂੰ ਸੰਘਰਸ਼ ਕਰਨਾ ਪੈਣਾ ਹੈ। ਸੰਘਰਸ਼ ਤੋਂ ਬਿਨਾਂ ਤੁਸੀਂ ਇਸ ਪੰਜਾਬ ਦੀ ਧਰਤੀ ਤੇ ਜਿਉ ਨਹੀਂ ਸਕਦੇ ਹੈਗੇ, ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਹੁਕਮ ਜਿਹੜਾ ਆ ਉਹ ਦਿੱਲੀ ਦਾ ਚੱਲ ਰਿਹਾ। ਪੰਜਾਬ ਦਾ ਕੋਈ ਲੀਡਰ ਨਹੀਂ ਹੈ, ਨਾ ਕੋਈ ਆਪੋਜੀਸ਼ਨ ਆ, ਨਾ ਕੋਈ ਦੂਜਾ, ਸਭ ਮਰ ਗਏ ਨੇ। ਤੁਸੀਂ ਕੋਈ ਦੱਸੋ, ਕਿਸਾਨਾਂ ਦਾ ਐਡਾ ਵੱਡਾ ਐਡਾ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਵੀ ਕੋਈ ਲੀਡਰ ਸੜਕ ਤੇ ਆਇਆ ਹੋਏ, ਕਿਸੇ ਨੇ ਬੋਲਿਆ ਹੋਏ? ਸਿਵਾਏ ਪ੍ਰਗਟ ਸਿੰਘ ਤੋਂ ਕੋਈ ਬੰਦਾ ਨਹੀਂ ਬੋਲਿਆ। ਮੈਂ ਉਸ ਬੰਦੇ ਨੂੰ ਸਲੂਟ ਕਰਦਾ ਕਿ ਉਹ ਵਿਧਾਨ ਸਭਾ ਦੇ ਵਿੱਚ ਵੀ ਬੋਲਿਆ, ਈਵਨ ਸਗੋਂ ਉਹਨੂੰ ਝਿੜਕਾਂ ਵੀ ਵੱਜੀਆਂ ਉੱਥੇ, ਉਹਦੀ ਇਨਸਲਟ ਵੀ ਹੋਈ, ਤੇ ਉਸ ਬੰਦੇ ਨੇ ਇਕੱਲਾ ਬੋਲਿਆ ਕਿ ਪੰਜਾਬ ਦੇ ਹਾਲਾਤ ਜਿਹੜੇ ਨੇ ਉਹ ਖਤਰਨਾਕ ਹੋ ਗਿਆ। ਸੋ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇਹੀ ਦੱਸਣ ਆਇਆ, ਜਾਗ ਜੋ, ਚੰਗੇ ਰਹਿ ਜਾਓਗੇ। ਇਹ ਪੁਲਿਸ ਸਟੇਟ ਬਣ ਗਈ ਆ। ਇੱਥੇ ਸਭ ਤੋਂ ਵੱਡੀ ਧਿਰ ਜਿਹੜੀ ਪੰਜਾਬ ਦੇ ਵਿੱਚ ਉਹ ਸਾਡੀਆਂ ਖੇਤਰੀ ਪਾਰਟੀਆਂ ਜਿਹੜੀਆਂ ਸੀ, ਉਹ ਤਾਂ ਆਪੇ ਚ ਲੜ ਲੜ ਕੇ ਮਰ ਚੱਲੇ ਨੇ, ਉਹ ਤਾਂ ਉਹਨਾਂ ਨੂੰ ਤਾਂ ਸੁਰਤ ਹੀ ਹੈ ਨਹੀਂ। ਕਾਂਗਰਸ ਉਂਝ ਖਤਮ ਹੋ ਗਈ ਹੈ ਪੰਜਾਬ 'ਚ, ਆਪੋਜੀਸ਼ਨ ਤਾਂ ਰਹੀ ਨਹੀਂ। ਆਪੋਜੀਸ਼ਨ ਮਾੜੀ ਮੋਟੀ ਜਿਹੜੀ ਸੀ ਉਹ ਉਹਦਾ ਰੋਲ ਅਦਾ ਕਰ ਰਹੇ ਸੀ ਕਿਸਾਨ, ਤੇ ਕਿਸਾਨਾਂ ਨੂੰ ਵੀ ਇਹਨਾਂ ਨੇ ਛੱਲੀਆਂ ਵਾਂਗ ਜਿਹੜਾ ਕੁੱਟਿਆ। ਔਰ ਮੈਂ ਹਰਮੀਤ ਸਿੰਘ ਕਾਦੀਆਂ ਦੀ ਇੱਕ interview ਸੁਣ ਰਿਹਾ ਸੀ, ਮੈਂ ਸੱਚੀ ਕਹਿਣਾ ਵੀ ਜੋ ਉਹਨੇ ਕਿਹਾ ਆ ਬੰਦੇ ਨੇ, ਜੇ ਉਹ ਵਾਕਈ ਉਹ ਗੱਲਾਂ ਉਹ ਸਹੀ ਕਹਿ ਰਿਹਾ, ਸੱਚ ਬੋਲ ਰਿਹਾ, ਉਹਦੇ ਉੱਤੇ ਲਾਈਫ ਉਹ ਆਪਣੀ ਕੱਢੇਗਾ ਤੇ ਉਹ ਪੰਜਾਬ ਦਾ ਲੀਡਰ ਬਣ ਸਕਦਾ ਹੈ। ਸੱਚੀ ਉਹਨੇ ਕਿਹਾ ਆ ਕਿ ਵਾਕਈ ਜਿਹੜਾ ਆ ਇਹ ਪੰਜਾਬ ਦੀਆਂ ਕਦਰਾਂ ਕੀਮਤਾਂ ਅਸੂਲਾਂ ਦੇ ਖਿਲਾਫ ਹੋਇਆ ਔਰ ਅਸੀਂ ਕਈ ਗੱਲਾਂ ਤੇ ਸਹੀ ਤਰੀਕੇ ਨਾਲ ਪਹਿਰਾ ਨਹੀਂ ਦੇ ਸਕੇ ਜੋ ਸਾਡੇ ਅਸੂਲ ਸੀ ਪੰਜਾਬ ਦੇ, ਔਰ ਜਿੰਨਾ ਚਿਰ ਅਸੀਂ ਖਾਲਸਾਈ ਰਹੁ ਰੀਤਾਂ ਦੇ ਨਾਲ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਨਹੀਂ ਲੜਦੇ, ਓਨਾ ਚਿਰ ਸਾਨੂੰ ਜਿੱਤ ਪ੍ਰਾਪਤ ਨਹੀਂ ਹੋਣੀ। ਇਹ ਮੈਂ ਉਹਨਾਂ ਦੀ ਗੱਲ ਸੁਣ ਕੇ ਮੈਨੂੰ ਖੁਸ਼ੀ ਵੀ ਹੋਈ ਇਸ ਗੱਲ ਦੀ ਕਿ ਸਾਨੂੰ ਉੱਥੋਂ ਹੀ ਸ਼ੁਰੂ ਕਰਨਾ ਪੈਣਾ ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸ਼ੁਰੂ ਕੀਤਾ ਸੀ।
ਜੀ ਬਾਬਾ ਜੀ, ਇੱਕ ਗੱਲ ਹੋਰ ਵੀ ਹੈ, ਜਿਵੇਂ ਅਸੀਂ ਵੀ ਗੱਲ ਕਰੀਏ ਪੁਲਿਸ ਸਟੇਟ ਬਣ ਰਹੀ ਹੈ, ਪੁਲਿਸ ਦੇ ਵੱਲੋਂ ਪਹਿਲਾਂ ਕੁੱਟਮਾਰ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜਦੋਂ ਮੁਆਫੀ ਮੰਗੀ ਜਾਂਦੀ ਹੈ ਤਾਂ ਮੁਆਫੀ ਵੀ ਕੱਲ੍ਹ ਜਿਹੜੀ ਵਾਇਰਲ ਹੋਈ ਆ, ਕਰਨਲ ਸਾਹਿਬ ਦੇ ਧਰਮ ਪਤਨੀ ਉਹਨੂੰ ਪੁੱਛ ਰਹੇ ਨੇ ਕਿ ਤੁਸੀਂ ਕੁੱਟਿਆ ਮੇਰੇ ਬੇਟੇ ਨੂੰ, ਤੁਸੀਂ ਪੰਚ ਮਾਰਿਆ ਮੇਰੇ ਹਸਬੈਂਡ ਦੇ, ਤਾਂ ਮੁਆਫੀ ਮੰਗਦੇ ਨਜ਼ਰ ਆਉਂਦੇ, ਇਸ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਨੇ ਕਿ ਸਾਨੂੰ ਪਤਾ ਨਹੀਂ ਸੀ ਕਿ ਇਹ ਕਰਨਲ ਸੀ।
ਚਲੋ ਮੈਂ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਂ ਕਰਨਲ ਕਰਕੇ ਨਹੀਂ ਆਇਆ, ਮੈਂ ਇੱਕ ਧੱਕੇ ਕਰਕੇ ਆਇਆ। ਮੰਨ ਲਈ ਗੱਲ ਆਪਾਂ, ਵੇਖੋ ਉਹਨਾਂ ਨੇ ਮਾਫੀ ਮੰਗ ਲਈ। ਮੈਂ ਇਹ ਗੱਲ ਕਹਿਣਾ ਵੀ ਜਦੋਂ ਉਹਨਾਂ ਨੇ ਦੱਸਤਾ ਵੀ ਮੈਂ ਕਰਨ ਵਾਲਾ, ਉਸ ਤੋਂ ਬਾਅਦ ਉਸ ਤੋਂ ਬਾਅਦ ਤਾਂ ਉਹਨੂੰ ਛੱਡ ਦਿੰਦੇ, ਫਿਰ ਉਸ ਤੋਂ ਬਾਅਦ ਉੱਤੇ ਐਲੀਗੇਸ਼ਨ ਹੀ ਲਾਉਣਾ ਬੰਦ ਕਰ ਦਿੰਦੇ ਵੀ ਉਹ ਦਾਰੂ ਪੀ ਰਹੇ ਸੀ, ਫਿਰ ਉਹ ਐਲੀਗੇਸ਼ਨ ਲਾਇਆ ਉਹਨਾਂ ਤੇ, ਉਹ ਵੀ ਸਾਬਤ ਹੋ ਗਿਆ। ਫਿਰ ਐਫ ਆਈ ਆਰ ਨਾ ਕਰਦੇ ਉਹਦੇ ਵੱਲੋਂ, ਉਹਨਾਂ ਦੀ ਪਤਨੀ ਵੱਲੋਂ ਕੋਈ ਗੱਲ ਕਰਦੇ, ਕੋਈ ਉਹਦੀ ਸੁਣਦੇ, ਫਿਰ ਇਹ ਗੱਲ ਇਸ ਤਰ੍ਹਾਂ ਦੀ ਨਾ ਹੁੰਦੀ। ਜਿਹੜੀ ਅੰਦਰ ਵੜ ਕੇ ਕੁਝ ਬੰਦੇ ਨੇ ਸਮਝੌਤਾ ਕਰਾਇਆ ਜਾਂ ਮਾਫੀ ਮੰਗੀ, ਇਹ ਗੱਲ ਫਿਰ ਨਸ਼ਰ ਨਾ ਹੁੰਦੀ ਜੇ ਉਹ ਮਾੜਾ ਮੋਟਾ ਸਟੈਂਡ ਲੈਂਦੇ ਕਿਸੇ ਗੱਲ ਦੇ ਉੱਤੇ, ਕਿਉਂਕਿ ਤਾਂ ਗੱਲ ਬਾਹਰ ਆਈ ਆ ਜੇ ਉਹਨਾਂ ਨੇ ਸਟੈਂਡ ਗਲਤ ਲੈ ਲਿਆ। ਆਪਾਂ ਨੂੰ ਵੀ ਪਤਾ ਆ ਕਿ ਜਿਹੜੀ ਅੰਦਰ ਖਾਤੇ ਬਹਿ ਕੇ ਗੱਲ ਹੋਈ ਹੁੰਦੀ ਆ ਉਹ ਬਾਹਰ ਨਹੀਂ ਹੋਣੀ ਚਾਹੀਦੀ। ਉਹ ਤਾਂ ਆਉਂਦੀ ਆ ਜੇ ਕੋਈ ਗੱਲ ਜਿਹੜੀ ਆ ਸਿਰ ਤੋਂ ਪਾਣੀ ਲੰਘਦਾ ਆ, ਉਹ ਤਾਂ ਬੰਦਾ ਉਹਨੂੰ ਨਸ਼ਰ ਕਰਦਾ ਵੀ ਤੁਸੀਂ ਤਾਂ ਆਹ ਕਰ ਰਹੇ ਹੋ, ਆਹ ਚੱਕੋ, ਤੁਸੀਂ ਤਾਂ ਸਾਬਤ ਕਰਤਾ ਨਾ। ਨਹੀਂ ਤੇ ਇਹ ਜਿਹੜੀ ਮਾਫੀ ਵਾਲੀ ਗੱਲ ਹੁੰਦੀ ਆ ਇਸ ਤਰ੍ਹਾਂ ਨਹੀਂ ਕਦੀ ਆਉਂਦੀ ਹੈਗੀ। ਇਹ ਵੀ ਇੱਕ ਅਸੂਲ ਦੇ ਖਿਲਾਫ ਆ, ਮੈਂ ਸੱਚ ਹੀ ਬੋਲੂੰਗਾ ਜੀ, ਇਹ ਵੀ ਅਸੂਲ ਦੇ ਖਿਲਾਫ ਆ ਕਿ ਕੋਈ ਬੰਦਾ ਮਾਫੀ ਮੰਗਣ ਗਿਆ ਹੈ ਤੁਹਾਡੇ ਘਰ ਤੇ ਤੁਸੀਂ ਉਹਨੂੰ ਫਿਰ ਮਤਲਬ ਨਸ਼ਰ ਕਰ ਦਿਓ। ਉਹ ਤਾਂ ਕੀਤਾ ਗਿਆ ਆ ਕਿ ਇਹਨਾਂ ਨੇ ਵੱਡੇ ਪ੍ਰੈਸ ਦੇ ਵਿੱਚ ਐਲੀਗੇਸ਼ਨ ਲਾਤੇ। ਠੀਕ ਹੈ ਜੀ। ਮੈਂ ਫੇਰ ਇੱਥੇ ਕਹਿਣ ਡਿਆ ਕਿ ਮੈਂ ਨਾ ਫੌਜ ਕਰਕੇ ਆਇਆ, ਨਾ ਕਿਸੇ ਪੁਲਿਸ ਕਰਕੇ, ਮੈਂ ਇਸ ਕਰਕੇ ਆਇਆ ਕਿ ਲੋਕੋ ਜਾਗ ਜੋ, ਪੰਜਾਬ ਦੇ ਵਿੱਚ ਪੁਲਿਸ ਰਾਜ ਹੋ ਗਿਆ ਆ, ਤੇ ਜੇ ਤੁਸੀਂ ਜਾਗੇ ਨਾ ਤੇ ਮੈਂ ਤੁਹਾਨੂੰ ਦੱਸ ਦੇਣਾ ਕਿ ਜਿਹੜਾ ਦੌਰ ਕਦੀ ਚੁਰਾਸੀ ਚ ਆਇਆ ਸੀ ਉਹ ਦੌਰ ਦੁਬਾਰੇ ਆ ਰਿਹਾ ਆ। ਮੈਂ ਤੁਹਾਨੂੰ ਇੱਥੇ ਦੱਸਦਾ ਕਿ ਇੱਕ ਬੰਦੇ ਨੇ ਸਟੇਟਮੈਂਟ ਦਿੱਤੀ ਬਹੁਤ ਭੈੜੀ, ਇਹਨਾਂ ਦੇ ਲੀਡਰ ਨੇ, ਜਿਹੜਾ ਇਹਨਾਂ ਦਾ ਲੀਡਰ ਆ ਪਟਿਆਲੇ ਤੋਂ ਆ, ਡਾਕਟਰ ਆ ਕੋਈ ਜਿਹੜਾ ਬਲਵੀਰ ਸਿੰਘ, ਉਹਨੇ ਚੰਗੀ ਤਰ੍ਹਾਂ ਸੁਣਿਓ ਇਹ ਸਟੇਟਮੈਂਟ।
ਬਾਰਡਰ ਬਲਵੀਰ।
ਉਹਨੇ ਕਿਹਾ ਕਿ ਜਿਹੜੇ ਪਹਿਲਾਂ ਸਮਗਲਰ ਸੀਗੇ ਉਹ ਖਾੜਕੂ, ਉਹ ਹੁਣ ਗੈਂਗਸਟਰ ਬਣ ਗਏ ਨੇ ਤੇ ਸਮਗਲਰ ਉਹਨਾਂ ਨੂੰ ਪੈਸਾ ਦਿੰਦੇ ਸੀ। ਮੈਂ ਉਹਨੂੰ ਕਹਿਣਾ ਚਾਹੁੰਦਾ ਕਿ ਇੱਕ ਵੀ ਗੱਲ ਇਹ ਸਾਬਤ ਕਰ ਦੇ ਕਿ ਉੱਨੀ ਸੌ ਅਠੱਤਰ ਤੋਂ ਲੈ ਕੇ ਉੱਨੀ ਸੌ ਪਚਾਨਵੇਂ ਤੱਕ ਇੱਕ ਬੰਦਾ ਦੱਸ ਦੇ ਵੀ ਕਿਸੇ ਸਮਗਲਰ ਤੋਂ ਕਿਸੇ ਸਾਡੀ ਧਿਰ ਨੇ ਇੱਕ ਦੁੱਕੀ ਵੀ ਲਈ ਹੋਏ। ਈਵਨ ਇਹਨਾਂ ਦੇ ਪੰਜਾਬ ਪੁਲਿਸ ਦੇ ਇੱਕ ਵੱਡੇ ਅਫਸਰ ਨੇ ਇਹ ਸਟੇਟਮੈਂਟ ਦਿੱਤੀ, ਏਡੀਜੀਪੀ ਰੈਂਕ ਦੇ ਨੇ, ਸ਼ਸ਼ੀਕਾਂਤ ਜੀ ਨੇ, ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਆ ਕਿ ਉੱਨੀ ਸੌ ਚੁਰਾਸੀ ਤੋਂ ਲੈ ਕੇ, ਛਿਆਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਪੰਜਾਬ ਦੇ ਵਿੱਚ ਨਸ਼ੇ ਦੀ ਦਰ ਜਿਹੜੀ ਆ ਉਹ ਜ਼ੀਰੋ ਤੇ ਰਹੀ ਆ, ਸਮਗਲਿੰਗ ਦੀ ਦਰ ਜ਼ੀਰੋ ਤੇ ਰਹੀ ਆ, ਬਲਾਤਕਾਰਾਂ ਦੀ ਦਰ ਜ਼ੀਰੋ ਤੇ ਹੀ ਹੈ। ਉਹਨਾਂ ਦੀ ਸਟੇਟਮੈਂਟ ਆ ਉਹਨਾਂ ਦੇ ਪੁਲਿਸ ਅਫਸਰ ਦੀ, ਦੇਖੋ ਤੁਸੀਂ। ਔਰ ਇਹ ਡਾਕਟਰ ਬਲਵੀਰ ਸਿੰਘ ਇਹ ਕਹਿ ਰਹੇ ਨੇ ਕਿ ਇਹਨਾਂ ਨੂੰ ਸਮਗਲਰ ਪੈਸੇ ਦਿੰਦੇ ਸੀ ਤੇ ਹੁਣ ਉਹ ਬੰਦੇ ਜਿਹੜੇ ਨੇ ਪਹਿਲਾਂ ਖਾੜਕੂ ਸੀ, ਹੁਣ ਗੈਂਗਸਟਰ ਬਣ ਗਏ ਨੇ। ਕਾਰਨ ਮੈਂ ਤੁਹਾਨੂੰ ਦੱਸਦਾ ਦੇ ਪਿੱਛੇ ਕੀ ਹੈ, ਲੌਜਿਕ ਕੀ ਆ, ਕਿ ਪਹਿਲਾਂ ਖਾੜਕੂ ਕਹਿ ਕੇ ਮਾਰੇ ਸੀ, ਹੁਣ ਸਮਗਲਰ ਕਹਿ ਕੇ ਮਾਰਦੇ ਨੇ, ਹੁਣ ਗੈਂਗਸਟਰ ਕਹਿ ਕੇ ਮਾਰ ਦੇਣੇ ਆ। ਮਾਰਨਾ ਸੀ ਤੁਹਾਨੂੰ ਹੈ ਹੀ ਆ। ਇਹ।